ਵਾਹਿਗੁਰੂ। ਤੇ ਮਾਤਾ ਕਿੱਥੇ? ਫੇਰ ਤੇ ਇੱਕ ਰਲ ਕੇ ਚਾਹੀਦੀ ਸੀ ਨਾ। ਅਰੇ ਸਵੇਰੇ ਤੋਂ। ਠੀਕ, ਚਲੋ। ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਜਾਫਰਕੋਟ ਆਏ ਆ, ਮਾਸਟਰ ਮੇਜਰ ਸਿੰਘ ਜੀ ਸਰਪੰਚ ਨੇ ਇੱਥੋਂ ਦੇ, ਤੇ ਇੱਥੇ ਮਾਤਾ ਜੀ ਆ, ਉਹਨਾਂ ਦਾ ਬੇਟਾ ਇੱਕ ਚੜ੍ਹਾਈ ਕਰ ਗਿਆ ਸੀ। ਸੋ ਇਹ ਗੁੜੀਆ ਉਹਨਾਂ ਦੀ ਇਕੱਲੀ ਤੇ ਮਾਤਾ ਜੀ ਨੇ, ਇਹ ਦਾਦੀ ਪੋਤਰੀ ਰਹਿੰਦੇ ਨੇ। ਭਾਵੇਂ ਦੂਜੇ ਇਹਨਾਂ ਕੋਲ ਫਲੱਸ਼ ਦੀ ਜਿਹੜੀ ਬਹੁਤ ਤੰਗੀ ਸੀ, ਬਾਹਰ ਜਾਣਾ ਬੱਚਿਆਂ ਵਾਸਤੇ, ਬਜ਼ੁਰਗ ਵਾਸਤੇ ਔਖਾ ਹੋ ਜਾਂਦਾ। ਸੋ ਅਸੀਂ ਇਹ 6000 ਰੁਪਈਆ ਜਿਹੜੀ ਇਹ ਸੇਵਾ ਆਈ ਸੀ ਬਾਹਰੋਂ ਬੱਚਿਆਂ ਨੂੰ, ਤੇ ਉਹ ਇਹਨਾਂ ਨੂੰ ਦੇ ਦਿੰਦੇ ਹਾਂ। ਬਾਕੀ ਉਹ ਕੁਝ ਇਹਨਾਂ ਨੂੰ ਸਰਪੰਚਣਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਨਾਲ ਮਾੜੀ ਮੋਟੀ ਹੈਲਪ ਕਰਕੇ ਤੇ ਇਹਨਾਂ ਦਾ ਜਿਹੜਾ ਫਲੱਸ਼ ਜਿਹੜੀ ਬਣਾ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।